ਹਾਂਜੀ ਕਿਸਾਨ ਭਾਊ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਤੇ ਗੱਲ ਕਰਨੀ ਆਪਾਂ ਸਪਰੇਅ ਬਾਰੇ, ਜਿਵੇਂ ਕਿ ਜੋ ਮੌਸਮ ਹੁਣ ਇਸ ਟਾਈਮ ਚੱਲ ਰਿਹਾ ਸੀ, ਇਸ ਸਮੇਂ ਦੇ ਵਿੱਚ ਲਗਭਗ ਸਾਰੇ ਹੀ ਜ਼ਿਮੀਂਦਾਰ ਸਪਰੇਆਂ ਕਰਨ ਲੱਗੇ ਹੋਏ ਆ। ਤਾਂ ਹੁਣ ਸਪਰੇਅ ਬਾਰੇ ਗੱਲਬਾਤ ਕਰਦੇ ਵੀ ਕਰਨੀ ਚਾਹੀਦੀ ਹੈ। ਤਾਂ ਅੱਜ ਸ਼ਾਮ ਦੇ ਟਾਈਮ ਆਪਣੇ ਮਤਲਬ ਵੀ 3 ਕੁ ਵਜੇ ਤੋਂ ਬਾਅਦ ਬਾਅਦ ਕਾਫੀ ਚੰਗੀ ਬਾਰਿਸ਼ ਹੋ ਰਹੀ ਹੈ, ਜੋ ਕਿ ਹੁਣ ਆਪਾਂ ਜਿਹੜਾ ਸੁੰਡੀ ਲਈ, ਜੋ ਸੁੰਡੀ ਬਾਰੇ ਚਿੰਤਿਤ ਜ਼ਿਮੀਂਦਾਰ ਸਪਰੇਅ ਕਰ ਰਹੇ ਸੀ, ਉਹਨਾਂ ਨੂੰ ਸਪਰੇਅ ਕਰਨ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਖੇਤ ਦੇ ਵਿੱਚ ਹੁਣ 10 ਤੋਂ 12 ਦਿਨ ਤੱਕ ਸੁੰਡੀ ਦਾ ਅਟੈਕ ਨਹੀਂ ਆਏਗਾ। ਤਾਂ ਹਾਂ, ਤੁਸੀਂ ਬੌਣੇ ਰੋਗ ਲਈ, ਜੇ ਬੌਣਾ ਰੋਗ ਤੁਹਾਡੇ ਖੇਤ ਦੇ ਵਿੱਚ ਹੈਗਾ, ਤਾਂ ਆਪਾਂ ਤੇਲੇ ਦੀ ਅਤੇ ਫੰਗਸ ਦੀ ਜ਼ਰੂਰ ਧਿਆਨ ਰੱਖਣਾ, ਉਹ ਆਪਾਂ ਖੇਤ ਚੈੱਕ ਕਰਨਾ। ਤਾਂ ਇਸ ਕਰਕੇ ਜਿਹੜੇ ਕਿਸਾਨ ਵੀਰਾਂ ਦਾ ਹੁਣ ਸਪਰੇਆਂ ਕਰਨ 'ਤੇ ਜ਼ੋਰ ਲੱਗਿਆ ਸੀ, ਉਹ ਇੱਕ ਵਾਰ 5 ਤੋਂ 10 ਦਿਨਾਂ ਤੱਕ ਸਪਰੇਅ ਨੂੰ ਸਕਿੱਪ ਕਰ ਦਿਓ, ਤਾਂ ਜੋ ਕਿ ਤੁਹਾਡਾ ਫਾਲਤੂ ਖਰਚਾ ਨਾ ਹੋਵੇ। ਕਈ ਜ਼ਿਮੀਂਦਾਰ ਅੱਜ ਆਪਣੇ ਏਰੀਏ ਦੇ ਵਿੱਚ ਸਪਰੇਅ ਕਰਨ ਲੱਗੇ ਹੋਏ ਸੀ, ਸ਼ਾਮ ਨੂੰ ਬਾਰਿਸ਼ ਆ ਗਈ, ਐਵੇਂ 5-700 ਰੁਪਏ ਕਿੱਲਾ ਤਾਂ ਇਸ ਟਾਈਮ ਖਰਚਾ ਹੋ ਹੀ ਰਿਹਾ, ਅਤੇ ਉਹ ਖਾਮ ਖਾ ਦਾ ਮੰਨ ਲਓ ਵੀ ਆਪਣਾ ਵੇਸਟ ਹੀ ਜਾਊਗਾ। ਤਾਂ ਇਸ ਕਰਕੇ ਹੁਣ ਤੁਸੀਂ ਜਿਹੜੀ ਆ ਚੰਗੀ ਬਾਰਿਸ਼ ਹੋਈ ਹੈ, ਕਿਹੜੇ ਕਿਹੜੇ ਏਰੀਏ ਦੇ ਵਿੱਚ ਹੋਈ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਾਂ ਨੂੰ ਅਤੇ ਕਿੰਨੀ ਕੁ ਹੋਈ। ਆਪਣੇ ਤਾਂ ਬਹੁਤ ਜ਼ਿਆਦਾ, ਪਰ ਆਪਾਂ 5 ਤੋਂ 6 ਦਿਨ ਪਹਿਲਾਂ ਸਪਰੇਅ ਕਰ ਚੁੱਕੇ ਹਾਂ। ਉਹਦਾ ਕਾਰਨ ਕੀ ਸੀ? ਆਪਣੇ ਖੇਤ ਦੇ ਵਿੱਚ ਬੌਣੇ ਰੋਗ ਹੋਣ ਕਰਕੇ ਆਪਾਂ ਨੂੰ ਤੇਲੇ ਦਾ ਡਰ ਸੀ ਅਤੇ ਨਾਲ ਹੀ ਕੋਈ ਵੀ ਆਪਣੇ ਨਾਲੀ ਵਾਲੇ ਖੇਤ ਮੰਨ ਲਓ ਵੀ ਦਾਵਣਾ ਜ਼ਿਆਦਾ ਫੰਗਸਾਂ ਆਉਂਦੀਆਂ ਖੇਤ ਦੇ ਵਿੱਚ, ਇਸ ਕਰਕੇ ਉੱਲੀ ਨਾਸ਼ਕ ਕਰਨਾ ਪਿਆ ਅਤੇ ਨਾਲ ਇੱਕ ਪ੍ਰੋਬਲਮ ਸੁੰਡੀ ਵਾਲੀ ਕਰਤੀ ਸੀ। ਪਰ 5 ਤੋਂ 7 ਦਿਨ ਮੌਸਮ ਚੰਗਾ ਸੀ। ਇਸ ਕਰਕੇ ਜਿਹੜੇ ਕਿਸਾਨ ਵੀਰ ਹੁਣ ਸਪਰੇਅ ਕਰਨਾ ਚਾਹ ਰਹੇ ਆ, ਤਾਂ ਉਹ 5 ਤੋਂ 10 ਦਿਨ ਲਈ ਸਪਰੇਅ ਨੂੰ ਲੇਟ ਕਰ ਦਿਓ। ਤਾਂ ਜਿੱਥੇ ਜਿੱਥੇ ਬਾਰਿਸ਼ ਹੋਈ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਬਹੁਤ ਚੰਗੀ ਬਾਰਿਸ਼ ਹੋਈ ਹੈ। ਮਿਲਦੇ ਆ ਨੈਕਸਟ ਵੀਡੀਓ 'ਚ।